ਪਾਲ ਇੱਕ ਛੋਟੇ ਜਿਹੇ ਕਿਸਾਨ ਦਾ ਬੇਟਾ ਹੈ, 1.5-2 ਕਿੱਲਿਆਂ ਦਾ ਮਾਲਕ ਹੈ। ਉਹ ਉਹੀ ਕਮਾਉਣ ਵਾਲਾ, ਉਹਦੇ ਮਾਤਾ ਪਿਤਾ ਬਜ਼ੁਰਗ ਨੇ, ਦੋ ਭੈਣਾਂ ਨੇ, ਮੈਰਿਡ ਹੈ, ਬੱਚਾ 5-6 ਸਾਲ ਦਾ, ਉਹਦੀਆਂ ਸਕੂਲ ਦੀਆਂ ਫੀਸਾਂ ਵੀ ਨੇ, ਮਾਂ ਪਿਓ ਦੇ ਦਵਾਈਆਂ ਦੇ ਵੀ ਖਰਚੇ ਨੇ। ਪ੍ਰਿਤਪਾਲ ਦਾ ਜਿਹੜਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲਦਾ। ਦੇਖੋ, ਮੈਂ ਪ੍ਰਿਤਪਾਲ ਦਾ ਹਾਲੇ ਤਾਂ ਖਰਚ ਦੇਖੋ ਜੀ, ਪੀਜੀਆਈ ਦੇ ਵਿੱਚੋਂ ਕੁਝ ਇਲਾਜ ਤਾਂ ਦੇਖੋ ਹੋ ਰਿਹਾ ਫ੍ਰੀ, ਕੁਝ ਜਿਹੜਾ ਪੈਸਾ ਲੱਗਦਾ ਉਹਦਾ ਆਪ ਦਾ ਲੱਗ ਰਿਹਾ, ਹਾਲੇ ਤਾਂ ਕੋਈ ਪੈਸਾ ਬਾਹਰੋਂ ਕਿਸੇ ਪਾਸਿਓਂ ਨਹੀਂ ਆਇਆ ਜੀ। ਤੁਸੀਂ ਜਿਹੜੀ ਇਹਦੇ ਜਿਹੜੀ ਫਾਈਨਾਂਸ਼ਲੀ ਮਦਦ ਹੈ ਇਸ ਦੇ ਪਰਿਵਾਰ ਨੂੰ ਕਰੋ, ਕਿਉਂਕਿ ਲੰਬੇ ਸਮੇਂ ਦੇ ਲਈ ਮੰਜੇ ਤੇ ਪੈ ਗਿਆ। ਕੋਈ ਛੋਟਾ ਜਿਹਾ ਜ਼ਿਮੀਂਦਾਰ ਆ, ਹੋਰ ਕੋਈ ਇਹਦੀ ਇਨਕਮ ਨਹੀਂ ਹੈ। ਮੈਂ ਪੰਜਾਬ ਸਰਕਾਰ ਨੂੰ ਵੀ ਮੰਗ ਕਰਦਾ।
ਬਾਹਰ ਜਦੋਂ ਪ੍ਰਿਤਪਾਲ ਦੇ ਅਸੀਂ ਪਿੰਡ ਦੀ ਗੱਲ ਕਰੀਏ ਤਾਂ ਕਿੱਡਾ ਕੁ ਵੱਡਾ ਪਰਿਵਾਰ ਹੈਗਾ, ਪਰਿਵਾਰ 'ਚ ਕੌਣ ਹੈਗੇ ਤੇ ਕਿੰਨੇ ਕੁ ਲੈਂਡਲਾਰਡ ਹੈਗੇ ਨੇ ਪ੍ਰਿਤਪਾਲ ਜੇਕਰ ਘਰਾਂ ਦੀ ਗੱਲ ਕਰੀਏ?
ਦੇਖੋ ਜੀ, ਪ੍ਰਿਤਪਾਲ ਇੱਕ ਛੋਟੇ ਜਿਹੇ ਕਿਸਾਨ ਦਾ ਬੇਟਾ ਹੈ, 1.5-2 ਕਿੱਲਿਆਂ ਦਾ ਮਾਲਕ ਹੈ। ਪ੍ਰਿਤਪਾਲ ਦੇਖੋ ਉਹੀ ਕਮਾਉਣ ਵਾਲਾ, ਉਹਦੇ ਮਾਤਾ ਪਿਤਾ ਬਜ਼ੁਰਗ ਨੇ, ਦੋ ਭੈਣਾਂ ਨੇ, ਮੈਰਿਡ ਹੈ, ਬੱਚਾ 5-6 ਸਾਲ ਦਾ, ਉਹਦੀਆਂ ਸਕੂਲ ਦੀਆਂ ਫੀਸਾਂ ਵੀ ਨੇ, ਮਾਂ ਪਿਓ ਦੇ ਦਵਾਈਆਂ ਦੇ ਵੀ ਖਰਚੇ ਨੇ। ਪ੍ਰਿਤਪਾਲ ਦਾ ਜਿਹੜਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲਦਾ। ਕੋਈ ਸਰਕਾਰੀ ਜੋਬ ਵੀ ਨਹੀਂ ਹੈ, ਦੋਨੋਂ ਕੋਈ ਪ੍ਰਾਈਵੇਟ ਜੋਬ ਕਰਦਾ 8-10 ਹਜ਼ਾਰ ਤੇ ਆਪਦਾ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚਲਾਉਂਦਾ ਜੀ।
ਮਤਲਬ 1.5 ਕਿੱਲੇ ਨਾਲ ਤਾਂ ਅਸੀਂ ਸੋਚ ਸਕਦੇ ਹਾਂ ਕਿ ਪਿੰਡ ਜਿਹੜਾ ਘਰ ਦੇ ਗੁਜ਼ਾਰੇ ਵੀ ਨਹੀਂ ਹੁੰਦੇ। ਜੇਕਰ ਅਸੀਂ ਬੱਚੇ ਨੂੰ ਪੜ੍ਹਾਉਣਾ ਚਾਹੀਦਾ, ਅਸੀਂ ਸਰਕਾਰੀ ਸਕੂਲ ਹੀ ਵੱਧ ਤੋਂ ਵੱਧ ਪੜ੍ਹਾ ਸਕਦੇ ਹਾਂ, ਤਾਂ ਹੁਣ ਖਰਚ ਕੌਣ ਕਰ ਰਿਹਾ ਉਸਦੇ?
ਦੇਖੋ, ਮੈਂ ਪ੍ਰਿਤਪਾਲ ਦਾ ਹਾਲੇ ਤਾਂ ਖਰਚ ਦੇਖੋ ਜੀ, ਪੀਜੀਆਈ ਦੇ ਵਿੱਚੋਂ ਕੁਝ ਇਲਾਜ ਤਾਂ ਦੇਖੋ ਹੋ ਰਿਹਾ ਫ੍ਰੀ, ਕੁਝ ਜਿਹੜਾ ਪੈਸਾ ਲੱਗਦਾ ਉਹਦਾ ਆਪ ਦਾ ਲੱਗ ਰਿਹਾ, ਹਾਲੇ ਤਾਂ ਕੋਈ ਪੈਸਾ ਬਾਹਰੋਂ ਕਿਸੇ ਪਾਸਿਓਂ ਨਹੀਂ ਆਇਆ ਜੀ। ਮੈਂ ਮੰਗ ਕਰਦਾ ਐਸਜੀਪੀਸੀ ਦੇ ਪ੍ਰਧਾਨ ਤੋਂ, ਜਥੇਦਾਰਾਂ ਤੋਂ ਵੀ, ਤੁਸੀਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਤੋਂ ਵੀ, ਦੇਖੋ ਜਿਹੜੀ ਗੁਰੂ ਦੀ ਗੋਲਕ ਹੈ ਉਹ ਚੱਲਦੀ ਫਿਰਦੀ ਵੀ ਹੋ ਸਕਦੀ ਹੈ, ਤੇ ਤੁਸੀਂ ਜਿਹੜੀ ਇਹਦੇ ਜਿਹੜੀ ਫਾਈਨਾਂਸ਼ਲੀ ਮਦਦ ਹੈ ਇਸ ਦੇ ਪਰਿਵਾਰ ਨੂੰ ਕਰੋ, ਕਿਉਂਕਿ ਲੰਬੇ ਸਮੇਂ ਦੇ ਲਈ ਮੰਜੇ ਤੇ ਪੈ ਗਿਆ। ਕੋਈ ਛੋਟਾ ਜਿਹਾ ਜ਼ਿਮੀਂਦਾਰ ਆ, ਹੋਰ ਕੋਈ ਇਹਦੀ ਇਨਕਮ ਨਹੀਂ ਹੈ। ਮੈਂ ਪੰਜਾਬ ਸਰਕਾਰ ਨੂੰ ਵੀ ਮੰਗ ਕਰਦਾ।
ਨਹੀਂ, ਬਾਹਰ ਵਿਦੇਸ਼ 'ਚ ਵੀ ਆਪਣੇ ਬੈਠੇ ਨੇ ਸਮਾਜ ਸੇਵੀ,
ਹਾਂਜੀ, ਆਪਣੇ ਜਿਹੜੇ ਪਿੰਡਾਂ ਦੇ ਲਾ ਲਓ, ਸ਼ਹਿਰਾਂ ਦੇ ਲਾ ਲਓ, ਆਪਣੇ ਇਲਾਕੇ ਦੇ ਪੰਜਾਬ ਦੇ ਲਾ ਲਓ, ਜਿਹੜੇ ਐਡੇ ਐਡੇ ਵੱਡੀਆਂ ਸੰਸਥਾਵਾਂ ਨੇ, ਸਮਾਜ ਸੇਵੀ ਨੇ, ਉਹ ਹੋਰ ਕੰਮਾਂ ਤੇ ਵੀ ਬਹੁਤ ਵੱਡੇ ਵੱਡੇ ਖਰਚ ਕਰਦੇ ਨੇ। ਇਸ ਦੇ ਦੇਖੋ ਬੜਾ ਹਾਈਲਾਈਟ ਮਸਲਾ ਹੈ, ਸਾਰਿਆਂ ਨੂੰ ਇਸ ਦੇ ਬਾਰੇ ਸਥਿਤੀ ਦਾ ਵੀ ਪਤਾ, ਘਰ ਪਰਿਵਾਰ ਦਾ ਵੀ ਪਤਾ ਹੈ। ਮੈਂ ਸਾਰੀਆਂ ਸੰਸਥਾਵਾਂ ਨੂੰ ਵੀ ਇੱਕ ਬੇਨਤੀ ਕਰਦਾ ਕਿ ਇਹਨੂੰ ਜਿਹੜਾ ਵੀ ਕੋਈ ਤੁਸੀਂ ਮਦਦ ਕਰਨੀ ਹੈ, ਪਰਸਨਲੀ ਇਹਨਾਂ ਦਾ ਪਰਿਵਾਰ ਦਾ ਨੰਬਰ ਲੈ ਕੇ ਕਿਸੇ ਜਿਹੜਾ ਵੀ ਕੁਝ ਤੁਸੀਂ ਮਦਦ ਕਰਨੀ ਹੈ, ਕਿਸੇ ਗਲਤ ਬੰਦੇ ਦੇ ਹੱਥ ਨਾ ਲੱਗੇ। ਜਿਹੜੀ ਮਦਦ ਕਰਨੀ ਹੈ ਸਿੱਧਾ ਪਰਿਵਾਰ ਨਾਲ ਕੋਈ ਟਾਈ ਅਪ ਕਰਕੇ ਉਸ ਪਰਿਵਾਰ ਨੂੰ ਹੀ ਦਿੱਤਾ ਜਾਵੇ ਜੀ।
ਅੱਖਾਂ ਸਹੀ ਨੇ?
ਹਾਂਜੀ, ਅੱਖਾਂ ਦੇ ਹਾਲੇ ਚੱਲ ਰਿਹਾ, ਹੁਣ ਆਪਰੇਸ਼ਨ ਕੱਲ੍ਹ ਹੋਇਆ ਜੀ, ਆਪਰੇਸ਼ਨ ਬੜਾ ਲੰਬਾ ਸਮਾਂ ਚੱਲਿਆ, 10-11 ਘੰਟੇ ਆਪਰੇਸ਼ਨ ਚੱਲਿਆ। ਉਸ ਤੋਂ ਬਾਅਦ ਹੁਣ ਅੱਖਾਂ ਦਾ ਵੀ ਇਸ ਤੋਂ ਬਾਅਦ ਚੈੱਕਅਪ ਕਰਨਗੇ, ਜਿਵੇਂ ਵੀ ਹੋਇਆ। ਅੱਖਾਂ ਦਾ ਹਾਲੇ ਕੋਈ ਕਲੀਅਰ ਨਹੀਂ ਹੋਇਆ ਜੀ।
ਮਤਲਬ ਦੋ ਤਿੰਨ ਆਪਰੇਸ਼ਨ ਹੋ ਚੁੱਕੇ ਨੇ।
ਦੋ ਆਪਰੇਸ਼ਨ ਹੋ ਚੁੱਕੇ ਨੇ ਦੋਨੋਂ। ਚਲੋ ਪਰਮਾਤਮਾ ਅੱਗੇ ਦੁਆ ਕਰਦਾ ਵੀ ਕਿ ਜਿਹੜਾ ਇਹਦਾ ਆਪਰੇਸ਼ਨ ਜਿਵੇਂ ਸਕਸੈਸਫੁਲ ਹੋਇਆ, ਇਸੇ ਤਰੀਕੇ ਇਹਨੂੰ ਵੀ ਸਕਸੈਸਫੁਲ ਹੀ ਰੱਖਿਓ। ਅਸੀਂ ਇਹਨੂੰ ਘਰੇ ਲੈ ਕੇ ਜਾਈਏ, ਖੁਸ਼ੀ-ਖੁਸ਼ੀ ਇਹਨੂੰ ਘਰੇ ਲੈ ਕੇ ਜਾਈਏ ਜੀ।
ਬਿਲਕੁਲ।